ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਫਾਜ਼ਿਲਕਾ 'ਚ ਖੜ੍ਹੇ ਹਾਂ। ਪਿਛਲੇ ਸਮੇਂ ਦੇ ਵਿੱਚ ਜਦੋਂ ਵੱਡੀ ਤਾਦਾਦ ਦੇ ਵਿੱਚ ਇੱਥੇ ਸਰਕਾਰ ਦੀ ਨਲਾਇਕੀ ਕਾਰਨ ਵੱਡੇ ਹੜ੍ਹ ਆਏ ਸਨ, ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਹਾਂ, 7-7 ਫੁੱਟ ਇਸ ਜਗ੍ਹਾ ਤੇ ਪਾਣੀ ਸਨ। ਉਸ ਟਾਈਮ ਇੱਕ ਪਾਣੀ ਦਾ ਹੜ੍ਹ ਆਇਆ, ਉਸ ਤੋਂ ਬਾਅਦ ਇੱਕ ਹੜ੍ਹ ਲੋਕਾਂ ਦਾ ਆਇਆ, ਲੋਕਾਂ ਦੇ ਲਈ ਮਦਦ ਦੇ ਲਈ, ਪਰ ਉਹ ਹੜ੍ਹ ਹੌਲੀ ਹੌਲੀ ਵਹਿੰਦਾ ਗਿਆ। ਉਸ ਸਮੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬੇ ਦੇ ਆਗੂ ਇਹਨਾਂ ਪਿੰਡਾਂ ਦੇ ਵਿੱਚ ਵਿਚਰੇ। ਉਹਨਾਂ ਨੇ ਕਿਹਾ ਸੀ ਕਿ ਅਸੀਂ ਉਸ ਆਏ ਹਾਂ ਤੇ ਨਿਕਲਾਂਗੇ ਉਦੋਂ ਜਦੋਂ ਇਹ ਜ਼ਮੀਨਾਂ ਹਰੀਆਂ ਭਰੀਆਂ ਹੋਣਗੀਆਂ। ਇਹਨਾਂ ਜ਼ਮੀਨਾਂ ਦੇ ਵਿੱਚ ਬਹੁਤ ਵੱਡੇ ਟੋਏ ਟਿੱਬੇ ਸਨ ਤੇ 10-10, 15-15 ਫੁੱਟ ਦੇ ਟੋਏ ਸਨ ਤੇ ਫੈਸਲਾ ਕੀਤਾ ਸੀ ਹਰੀਆਂ ਭਰੀਆਂ ਹੋਣ ਤੋਂ ਬਾਅਦ ਨਿਕਲਾਂਗੇ। ਜਿਹੜੀ ਜਗ੍ਹਾ ਤੇ ਤੁਸੀਂ ਖੜ੍ਹੇ ਹੋ, ਇਹ ਪਿੰਡ ਰੇਤੇ ਵਾਲੀ ਭੈਣੀ ਦੇ ਨਾਲ ਦਰਿਆ ਵਹਿੰਦਾ ਤੇ ਦਰਿਆ ਤੋਂ ਪਾਰ ਜਿਹੜਾ ਹੈਗਾ ਕਾਵਾਂ ਵਾਲੇ ਪੱਤਣ ਦੇ ਨਾਲ ਵੱਡਾ ਬੰਨ੍ਹ ਹੈ। ਉਸ ਬੰਨ੍ਹ ਦੇ ਬਿਲਕੁਲ ਨਜ਼ਦੀਕ ਕਿਸਾਨ ਭਗਵਾਨ ਸਿੰਘ ਦੀ ਜ਼ਮੀਨ ਦੇ ਵਿੱਚ ਖੜ੍ਹੇ ਆ, ਜਿੱਥੇ ਇੱਥੇ ਵੱਡੇ ਵੱਡੇ ਟੋਏ ਸਨ ਤੇ ਇਹ ਜਥੇਬੰਦੀ ਵੱਲੋਂ ਪੂਰੇ ਪੁਰਜ਼ੋਰ ਦੇ ਨਾਲ ਜਿਹੜੇ ਪੂਰੇ ਗਏ ਤੇ ਜਿਹੜਾ ਸੂਬੇ ਦੇ ਆਗੂਆਂ ਦਾ ਫੈਸਲਾ ਸੀ ਕਿ ਹਰੀਆਂ ਭਰੀਆਂ ਕਰਨ ਤੋਂ ਬਾਅਦ ਨਿਕਲਾਂਗੇ। ਤੁਸੀਂ ਵੇਖ ਸਕਦੇ ਹੋ ਅੱਜ ਜ਼ਮੀਨ ਦੇ ਵਿੱਚ ਕਣਕ ਬੀਜੀ ਹੋਈ ਹੈ, ਹਰੀ ਭਰੀ ਖੜ੍ਹੀ ਹੈ ਤੇ ਸੂਬੇ ਦੇ ਆਗੂ ਨਾਲ ਤੁਹਾਡੀ ਗੱਲ ਕਰਾਉਣੇ ਆ। ਸੋ ਸਾਡੇ ਨਾਲ ਨੇ ਝੰਡਾ ਸਿੰਘ ਜੀ ਜੇਠੂਕੇ, ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਮਨਜੀਤ ਸਿੰਘ ਫਾਜ਼ਿਲਕਾ, ਉਹਨਾਂ ਦੇ ਨਾਲ ਸ਼ਿੰਗਾਰਾ ਸਿੰਘ ਜੀ ਮਾਨ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਕਹਿਣਾ ਤਾਂ ਅਸੀਂ ਇਹ ਚਾਹਾਂਗੇ, ਤੁਸੀਂ ਮੋਟੀ ਗੱਲ ਕਰਤੀ ਆ ਭੂਮਿਕਾ ਦੇ ਵਿੱਚ ਵੀ ਆਪਣਾ ਇੱਕ ਤਾਂ ਇਹ ਫੈਸਲਾ ਸੀਗਾ ਵੀ ਜਦੋਂ ਅਸੀਂ ਆਏ ਆ ਇੱਥੇ, ਆਹ ਬੰਨ੍ਹ ਆ ਜਿਹੜਾ ਇੱਧਰਲੇ ਪਾਸੇ, ਇਹਦੇ ਉੱਤੋਂ ਦੀ ਪਾਣੀ ਟੁੱਟਦਾ ਟੁੱਟਦਾ ਬਚਿਆ। ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਨਾਂ ਖੇਤਾਂ ਦੇ ਵਿੱਚ 10-10 ਫੁੱਟ ਪਾਣੀ ਸੀ। ਆਹ ਖੰਭਾ ਗੱਡਿਆ ਪਿਆ, ਇੱਥੇ ਖੰਭੇ ਜਿੱਡਾ ਹੀ ਟੋਆ ਸੀ ਥੱਲੇ, ਉਹ ਖੰਭਾ ਨਾਲ ਟੁੱਟਿਆ ਪਿਆ ਜਿਹੜਾ ਡਿੱਗ ਕੇ ਟੋਆ ਪੱਟ ਕੇ ਪਰੇ ਹੋ ਗਿਆ। ਇੱਥੇ ਮੋਟਰ ਲੱਗੀ ਹੋਈ ਸੀ ਕਿਸਾਨ ਦੀ ਤੇ ਇੱਥੇ ਐਡਾ ਘੱਟੋ ਘੱਟ 15-20 ਫੁੱਟ ਡੂੰਘਾ ਟੋਆ ਸੀਗਾ, ਬਹੁਤ ਚੌੜਾ, ਘੱਟੋ ਘੱਟ 2-2.5 ਕਨਾਲ ਦੇ ਵਿੱਚ ਸੀਗਾ, ਉਹ ਤੱਕ ਚਿੱਟਾ ਚਿੱਟਾ ਦੋਨੇ ਅੱਡ ਅੱਡ। ਆਹ ਪਟਾ ਅੱਡ ਕਿਸਾਨ ਦਾ ਸੀ, ਆਹ ਅੱਡ ਕਿਸਾਨ ਦਾ ਸੀ। ਸਾਡੇ ਕੋਲੇ ਇਹ ਭਗਵਾਨ ਸਿੰਘ ਪਹਿਲੇ ਦਿਨ ਗਿਆ, ਕਹਿੰਦੇ, "ਪ੍ਰਧਾਨ ਜੀ, ਮੇਰਾ ਐਡਾ ਬੁਰਾ ਹਾਲ ਆ, ਕੇ ਦੇਖੋ।" ਇੱਕ ਟਰੈਕਟਰ ਉਹਦੇ ਕੋਲ ਹੈਗਾ ਆਪਦਾ ਲੱਗਿਆ ਹੋਇਆ ਸੀ। ਅਸੀਂ ਉਹਨੂੰ ਆਉਣ ਸਾਰ ਵਿਸ਼ਵਾਸ ਦਿਵਾਇਆ ਵੀ ਤੇਰਾ ਕੰਮ ਕਰਨ ਵਾਲਾ, ਕਰਕੇ ਜਾਵਾਂਗੇ। ਉਹ ਆਪਾਂ ਇਹ ਕੰਮ ਕੀਤਾ ਹੈ। ਕਰਨ ਤੋਂ ਬਾਅਦ ਉਹ ਜਿਹੜੀ ਪਹਿਲੀ ਸ਼ਿਫਟ ਦੇ ਵਿੱਚ ਕਰਕੇ ਗਏ ਆ, ਤਾਂ ਜਾ ਕੇ ਉਹਦੀ ਕਣਕ ਦੇ ਜਿਹੜੇ ਹਰੇ ਭਰੇ ਖੇਤ ਆ, ਉਹ ਹੋਏ ਆ। ਉਸੇ ਤਰ੍ਹਾਂ ਫਿਰ ਸਾਰਾ ਇਹ ਕੰਮ ਮੁਕੰਮਲ ਕਰਕੇ ਹੁਣ ਉਹ ਕਿਸਾਨ ਅਸੀਸਾਂ ਦਿੰਦਾ ਸਾਰੇ ਲੋਕਾਂ ਨੂੰ ਜਿਨ੍ਹਾਂ ਨੇ ਸੇਵਾ ਦੇ ਵਿੱਚ ਹਿੱਸਾ ਪਾਇਆ। ਆਹ ਖੰਭਾ ਗੱਡਿਆ ਪਿਆ ਤੇ ਇਹਨੇ ਕੁਝ ਦਿਨਾਂ ਦੇ ਵਿੱਚ ਹੀ ਦੁਬਾਰੇ ਮੋਟਰ ਚਾਲੂ ਕਰ ਲੈਣੀ ਹੈ। ਜਾਣੀ ਜੇ ਕਹਿਣਾ ਹੋਵੇ, ਜਿਹੜਾ ਅਸੀਂ ਕਹਿੰਦਾ ਸੀ ਵੀ ਇਹਨਾਂ ਭਰਾਵਾਂ ਦੀਆਂ ਅਸੀਂ ਮੁੜ ਜ਼ਿੰਦਗੀਆਂ ਲੀਹ ਤੇ ਲਿਆਉਣੀਆਂ, ਇੱਕ ਵਾਰੀ ਇਸ ਭਗਵਾਨ ਸਿੰਘ ਦੀ ਜ਼ਿੰਦਗੀ ਲੀਹ ਤੇ ਆ ਚੁੱਕੀ ਹੈ, ਉਹ ਆਪ ਮੰਨਦਾ ਹੈ।
ਤੇ ਉਹ ਬੰਦੇ ਦਾ ਵੀ ਅਸੀਂ ਦੇਖਿਆ, ਦੂਜੇ ਸਾਰੇ ਇੱਥੋਂ ਦੇ ਜਿਹੜੇ ਵਸਨੀਕ ਨੇ, ਉਹਨਾਂ ਨਾਲੋਂ ਸੁਭਾਅ ਵੀ ਵੱਖਰਾ ਸੀਗਾ। ਉਹਨੂੰ ਇੱਕ ਵਾਰੀ ਕਹਿ ਤਾ, ਉਹਨੇ ਜਾਣੀ ਐਸਾ ਸਬਰ ਕਰ ਲਿਆ, ਸਾਡੇ ਤੇ ਯਕੀਨ ਕਰ ਲਿਆ, ਤੇ ਉਹ ਉਦੋਂ ਬਾਅਦ ਰੋਜ਼ ਇੱਥੋਂ ਦੁੱਧ ਦਾ ਡੋਲੂ ਭਰ ਕੇ ਕੈਂਪ ਦੇ ਵਿੱਚ ਫੜਾਉਂਦਾ ਰਿਹਾ। ਇਹਦਾ ਇਹ ਕੰਮ ਕੀਤਾ। ਐਸੇ ਤਰ੍ਹਾਂ ਇਹ ਇਕੱਲਾ ਇੱਥੇ ਹੀ ਬਸ ਨਹੀਂ, ਇੱਥੋਂ ਲੈ ਕੇ ਨੂਰ ਸ਼ਾਹ ਪੱਤਣ ਹੈ, ਇਹ ਘੱਟੋ ਘੱਟ 3 ਜਾਂ 2.5 ਕਿਲੋਮੀਟਰ ਦਾ ਸੰਨ੍ਹ ਆ ਵੀ ਉਧਰ ਨੂਰ ਸ਼ਾਹ ਪੱਤਣ ਹੈ, ਜਾਣੀ ਪੁਲ ਆ ਉਹ, ਇੱਧਰ ਕਾਮਾਂ ਵਾਲਾ ਪੱਤਣ ਹੈ, ਇੱਥੇ ਹੀ 2 ਕਿਲੋਮੀਟਰ ਤੋਂ ਇੱਥੋਂ ਉਹ ਹੈਗਾ। ਇਹ ਜਾਣੀ ਸਾਰਾ ਏਰੀਆ ਦਰਿਆ ਦੇ ਵਿੱਚ ਹੈ, ਇੱਥੋਂ ਦੀ ਦਰਿਆ ਵਗਿਆ ਤੇ ਲਗਭਗ ਹੁਣ ਇਹ ਸਾਰਾ ਆਪਾਂ ਮੁਕੰਮਲ ਕਰਤਾ ਵੱਡੇ ਟੋਏ। ਊਂ ਕੰਮ ਇੱਥੇ ਹਜੇ ਵੀ ਚੱਲੀ ਜਾ ਰਿਹਾ। ਇੱਧਰੋਂ ਦੂਰ ਪੈਂਦਾ, ਤੁਹਾਨੂੰ ਜ਼ੂਮ ਹੋਣਾ ਨਹੀਂ, ਉਧਰ ਟਰੈਕਟਰ ਚੱਲੀ ਜਾਂਦੇ ਆ, ਇੱਧਰ ਇਸ ਦਰਿਆ ਤੋਂ ਪਾਰ ਟਰੈਕਟਰ ਚੱਲੀ ਜਾਂਦੇ ਆ। ਤੇ ਆਪਾਂ ਤਹੱਈਆ ਕੀਤਾ ਹੋਇਆ ਵੀ ਇਹਨਾਂ ਲੋਕਾਂ ਦਾ ਓਨਾ ਚਿਰ ਕੰਮ ਕਰੀ ਜਾਣਾ ਹੈ ਆਪਾਂ, ਜਿੰਨਾ ਚਿਰ ਇਹਨਾਂ ਦਾ ਪੂਰਾ ਮੁਕੰਮਲ ਤੌਰ ਤੇ ਕੰਮ ਹੱਲ ਨਹੀਂ ਹੁੰਦਾ, ਕਿਉਂਕਿ ਹੁਣ ਕਰਾਹਾਂ ਵਾਲਾ ਕੰਮ ਮੁੱਕ ਗਿਆ। ਵੱਡੇ ਟੋਏ ਸੀ, ਟਰਾਲੀਆਂ ਨਾਲ ਭਰ ਕੇ ਲਿਆਉਣੇ ਪੈਂਦੇ ਆ। ਸਾਡੇ ਕੋਲੇ ਹੁਣ ਲਿਫਟਾਂ ਵਾਲੀਆਂ ਟਰਾਲੀਆਂ, JCB ਮਸ਼ੀਨਾਂ ਪੰਜ ਅੱਜ ਸਾਡੇ ਕੋਲੇ ਚੱਲ ਰਹੀਆਂ। ਉਹ ਪੰਜ JCB ਮਸ਼ੀਨਾਂ ਦੂਰੋਂ ਮਿੱਟੀ ਭਰਦੀਆਂ ਤੇ ਅਸੀਂ ਉਹ ਟੋਇਆਂ 'ਚ ਲਾਹ ਰਹੇ ਹਾਂ। ਬਹੁਤੇ ਥਾਵਾਂ ਤੇ ਸੜਕਾਂ ਦਾ ਬੁਰਾ ਹਾਲ ਆ। ਰੇਤੇ ਵਾਲੀ ਭੈਣੀ ਦੇ ਵਿੱਚ ਇਸੇ ਪਿੰਡ ਦੇ, ਜਿਹੜੇ ਪਿੰਡ ਦਾ ਇਹ ਜਿਹਦੀ ਮਾਲਕੀ ਹੈਗੀ ਹੈ, ਇਹ ਕਿਸਾਨ ਦਾ ਖੇਤ ਹੈ ਭਗਵਾਨ ਸਿੰਘ ਦਾ, ਉੱਥੇ ਰੇਤੇ ਵਾਲੀ ਭੈਣੀ ਦੇ ਵਿੱਚ ਸੜਕ ਭੰਨ ਕੇ ਬਹੁਤ ਵੱਡਾ ਟੋਆ ਕਰਿਆ ਹੋਇਆ ਸੀ। ਉਹ ਟੋਏ ਤੇ ਸਾਡਾ 100 ਟਰੈਕਟਰ ਲੱਗ ਗਿਆ। ਹਲੇ ਉਹ ਟੋਆ ਭਰਿਆ ਨਹੀਂ। ਕੱਲ੍ਹ ਅਸੀਂ ਉਹਦੇ ਤੇ ਫਿਰ ਟਰਾਲੀਆਂ ਲਾਈਆਂ, ਟਰਾਲੀਆਂ ਲਾਉਣ ਤੋਂ ਬਾਅਦ ਉਹ ਪਾਣੀ ਦਾ ਭਰ ਗਿਆ। ਅੱਜ ਉਹ ਕਿਸਾਨ ਨੇ ਪਾਣੀ ਕੱਢਿਆ ਉਹਦੇ ਚੋਂ, ਕੱਲ੍ਹ ਨੂੰ ਫੇਰ ਉਹ ਟੋਆ ਭਰਾਂਗੇ। ਜਾਣੀ ਜਿਹੜੀ ਵੱਡੇ ਵੱਡੇ ਟੋਏ ਆ, ਇੱਥੇ ਕੋਈ ਹਿਸਾਬ ਹੀ ਨਹੀਂ ਲੱਗਦਾ ਕਿੰਨੇ ਡੂੰਘੇ ਪੱਟ ਤੇ ਪਾਣੀ ਨੇ। ਐਂ ਤਾਂ ਬਹੁਤ ਵੱਡਾ ਨੁਕਸਾਨ ਹੈ। ਇਹਦੇ ਬਾਵਜੂਦ ਪਰ ਜੇ ਆਪਾਂ ਇਹਨਾਂ ਦਾ ਕੁਛ ਨਾ ਕੁਛ ਕਰ ਸਕੇ, ਸਾਰੇ ਪੰਜਾਬੀ ਲੋਕਾਂ ਦੀ ਵੀ, ਹੋਰ ਲੋਕਾਂ ਦੀ ਵੀ, ਕਿਰਤੀ ਲੋਕਾਂ ਦੀ ਵੀ, ਸਾਰੇ ਕਿਰਤੀ ਲੋਕਾਂ ਦੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਉਹਨਾਂ ਨੇ ਬਹੁਤ ਸਾਡੀਆਂ ਝੋਲੀਆਂ ਭਰੀਆਂ, ਕਿਸੇ ਨੇ ਤੇਲ ਦੇ ਰੂਪ 'ਚ ਹਿੱਸਾ ਪਾਤਾ, ਕਿਸੇ ਨੇ ਬੀਜ ਦੇ ਰੂਪ 'ਚ ਹਿੱਸਾ ਪਾਤਾ, ਕਿਸੇ ਨੇ ਨਗਦੀ ਦੇ ਰੂਪ ਦੇ ਵਿੱਚ ਹਿੱਸਾ ਪਾਤਾ, ਕਿਸੇ ਨੇ ਸਾਨੂੰ ਤੂੜੀ ਦੇਤੀ, ਕਿਸੇ ਨੇ ਲੀੜੇ ਕੱਪੜੇ ਇਕੱਠੇ ਕਰਕੇ ਦੇਤੇ। ਖਾਣ ਵਾਲੀ ਕਣਕ ਆਪਾਂ ਇੱਧਰਲੇ ਪਾਸੇ 9300 ਗੱਟਾ ਪ੍ਰਤੀ ਜੀ, ਇੱਕ ਗੱਟਾ ਜਾਣੀ ਵੀ 3-4 ਮਹੀਨੇ, 6 ਮਹੀਨੇ ਲੰਘਣ, ਉਹ ਵੰਡ ਸਕੇ ਆ, ਲੀੜਾ ਕੱਪੜਾ ਦੇ ਸਕੇ ਆ, ਪਸ਼ੂਆਂ ਵਾਸਤੇ ਤੂੜੀ ਦੇ ਸਕੇ ਆ। ਉਦੋਂ ਬਾਅਦ ਬੀਜ ਵੰਡਿਆ। ਬੀਜ ਵੰਡ ਦੀ ਹਾਲਤ ਇਹ ਹੈ ਵੀ ਆਪਾਂ ਇੱਧਰ 2700 ਏਕੜ ਆ ਸਾਡੇ ਹਿਸਾਬ ਨਾਲ ਇਹਨਾਂ ਦਾ ਰਕਬਾ, ਤੇ 4700 ਗੱਟਾ ਲਗਭਗ ਬੀਜ ਦਾ ਵੰਡਤਾ। ਇਸ ਕਰਕੇ ਆਪਾਂ ਤਾਂ ਲੱਗੇ ਹੋਏ ਆ ਜ਼ੋਰ ਨਾਲ, ਪਰ ਇਹ ਸਾਰੇ ਜ਼ੋਰ ਦੇ ਬਾਵਜੂਦ ਇਹਨਾਂ ਦਾ ਘਾਟਾ ਪੂਰਾ ਨਹੀਂ ਹੋ ਸਕਦਾ। ਇਹਨਾਂ ਦਾ ਘਾਟਾ ਪੂਰਾ ਕਰਾਉਣ ਖਾਤਰ ਤੇ ਇਹਨਾਂ ਦਾ ਜਿਹੜੀ ਮੁੜ ਹੜ੍ਹ ਨਾ ਆਉਣ, ਉਹ ਪ੍ਰਬੰਧ ਕਰਾਉਣ ਖਾਤਰ ਆਉਂਦੇ ਦਿਨਾਂ ਦੇ ਵਿੱਚ ਸੰਘਰਸ਼ ਲੜਨਾ ਪੈਣਾ ਹੈ। ਤੁਹਾਡੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਸੰਘਰਸ਼ਾਂ ਲਈ ਤਿਆਰ ਰਹਿਣ ਦਾ ਸੱਦਾ ਦਿੰਦੇ ਹਾਂ। ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਮਸ਼ੀਨਾਂ ਜਿਹੜੀਆਂ ਕਣਕ ਦੀ ਕੁਛ ਬਿਜਾਈ ਰਹਿ ਗਈ ਹੈ, ਡਰਿੱਲਾਂ ਤੇ ਜਿਹੜੇ ਸੁਪਰ ਸੀਡਰ ਨੇ, ਹੈਪੀ ਸੀਡਰ ਨੇ, ਲਗਾਤਾਰ ਉਹਨਾਂ ਦੇ ਨਾਲ ਕਣਕਾਂ ਬੀਜੀਆਂ ਜਾ ਰਹੀਆਂ ਨੇ, ਜਿਹੜੀਆਂ ਪਛੇਤੀਆਂ ਸਨ ਜਾਂ ਜਿਨ੍ਹਾਂ ਦੇ ਟੋਏ ਜਿਹੜੇ ਪੂਰੇ ਗਏ ਸਨ ਦਰਿਆ ਦੇ ਬਿਲਕੁਲ ਲਾਗਲੇ। ਸੋ ਸਾਡੇ ਫਾਜ਼ਿਲਕਾ ਦੇ ਲੋਕਾਂ ਵੱਲੋਂ BKU Ugrahan ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ।